ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ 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 ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਅੱਜ ਇਹ ਸੰਗਤ 'ਚ ਸਾਰਿਆਂ ਨੂੰ ਲੋਈਆਂ ਮਿਲੀਆਂ, ਇਹਨੂੰ ਮਹਾਰਾਜ ਦਸਤਾਰ ਦਵਾ ਰਹੇ ਨੇ। ਆਪਣੇ ਆਪ ਹੀ ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਹੈ। ਤੇ ਮੈਂ ਕਹਿੰਦਾ ਕਿ ਗੁਰੂ ਸਾਹਿਬ ਕਿਰਪਾ ਕਰ ਦੇਣ, ਇਹ ਵੀ ਬੱਚਾ ਕਿਤੇ ਇਹਨਾਂ ਵਰਗਾ ਬਣ ਜੇ, ਇਹ ਵੀ ਗਾਂਹ ਕੇਸ ਸਜਾ ਕੇ ਸੋਹਣਾ ਸਿੰਘ ਸੱਜ ਕੇ ਆਵੇ। ਇਸ ਦਰ ਤੋਂ ਇਹਨੂੰ ਸਿੱਖੀ ਮਿਲਣੀ ਸੀ। ਮੈਂ ਕਹਿੰਦਾ ਬਾਬਾ ਜੀ ਜੈਕਾਰਾ ਛੱਡਣ ਇਹ।
ਜੈਕਾਰੇ ਕੀ ਆਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਮੈਂ ਵੀ ਪ੍ਰਣ ਕਰਕੇ ਜਾ ਕੇ ਮੈਂ ਕੇਸ ਰੱਖੂੰਗਾ। ਛੱਡ ਜੈਕਾਰਾ ਫਿਰ।
ਬੋਲੇ ਸੋ ਨਿਹਾਲ।
ਆਪ।
ਆਜੋ, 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 ਆਜੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਆਪ ਜੀਆਂ ਦਾ ਸਾਰੇ।
ਓਏ ਵੀਡੀਓ ਬਣਾਈ ਇੱਕ ਆਪਾਂ ਬਾਬਿਆਂ ਦਾ ਵੀ। ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤਹਿ ਦਿਲੋਂ ਧੰਨਵਾਦ, ਗਹਿਰਾਈਆਂ ਤੋਂ ਧੰਨਵਾਦ ਸਾਡੀ ਕਿਸੇ ਤੋਂ ਮਹਾਰਾਜ ਗਲਤੀ ਹੋਈ ਹੈ ਤੇ ਅਸੀਂ ਮਾਫੀ ਦੇ।
ਮਹਾਰਾਜ, ਅਸੀਂ ਇੰਨੇ ਜੋਗੇ ਨਹੀਂ ਗੇ। ਮੈਂ ਕਹਿੰਦਾ ਵੀ ਇਹੋ ਜਿਹਾ ਪਿਆਰ ਜਿਹੜਾ ਤੁਹਾਡੇ ਤੋਂ ਮਿਲਿਆ, ਸਾਡੀਆਂ ਧੀਆਂ ਵੀ, ਸਾਡੀਆਂ ਭੈਣਾਂ ਵੀ ਤੁਹਾਡੇ ਵਿੱਚ ਵਿਚਰਦੀ ਰਹੀਆਂ, ਕਿਸੇ ਬੱਚੇ ਦੀ ਕੋਈ ਕੰਪਲੇਂਟ ਨਹੀਂ ਆਈ। ਤੇ ਇਹੋ ਜਿਹੇ ਸਿੰਘ ਮੈਂ ਕਹਿੰਦਾ ਆ ਕਿ ਪਿਛਲੀਆਂ ਅਸੀਂ ਰੂਹਾਂ ਵਿਛੜੀਆਂ ਆ ਤੇ ਵਿਛੜਿਆਂ ਮੇਲੇ ਪ੍ਰਭੂ। ਇਹ ਪਰਮੇਸ਼ਰ ਨੇ ਸਾਨੂੰ ਵਿਛੜਿਆਂ ਨੂੰ ਕਿਤੇ ਮਿਲਾਇਆ ਆ ਤੇ ਮੈਂ ਕਹਿੰਦਾ ਇਹ ਪਿਆਰ ਸਾਡਾ ਸਦਾ ਵਾਸਤੇ ਇੰਜ ਹੀ ਬਣਿਆ ਰਵੇ ਤੇ ਅਸੀਂ ਗੁਰੂ ਨਾਨਕ ਦੀ ਸੋਭਾ ਹੋਰ ਵਧਾਉਂਦੇ ਰਹੀਏ, ਹੋਰ ਨਾਮ ਜਪਾਉਂਦੇ ਰਹੀਏ। ਬਹੁਤ ਬਹੁਤ ਧੰਨਵਾਦ ਸਾਰੇ ਸਿੰਘਾਂ ਦਾ, ਬਹੁਤ ਬਹੁਤ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਲੈ।